ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਦੀਨਾਨਗਰ ਵਿੱਚ ਸ੍ਰੋਮਣੀ ਅਕਾਲੀਦਲ ਨੂੰ ਮਿਲਿਆ ਵੱਡਾ ਬਲ, ਬਸਪਾ ਦਾ ਵੱਡਾ ਨੇਤਾ ਸਾਥੀਆਂ ਸਮੇਤ ਹੋਇਆ ਅਕਾਲੀ ਦਲ ਵਿੱਚ ਸ਼ਾਮਿਲ। ਦੱਸ ਦਈਏ ਕਿ ਹਲਕਾ ਦੀਨਾਨਗਰ ਵਿੱਚ ਸ੍ਰੋਮਣੀ ਅਕਾਲੀਦਲ ਦੇ ਜ਼ਿਲ੍ਹਾ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਅਤੇ ਆਦਮਪੁਰ ਦੇ ਵਿਧਾਇਕ ਪਵਨ ਕੁਮਾਰ ਟੀਨੂ ਦੀ ਅਗਵਾਈ ਵਿੱਚ ਬਸਪਾ ਦੇ ਪੂਰਵ ਜ਼ਿਲ੍ਹਾ ਪ੍ਰਧਾਨ ਅਤੇ ਰਾਜ ਕਾਰਜਕਾਰਨੀ ਮੈਂਬਰ ਰਮਨ ਕੁਮਾਰ ਆਪਣੇ ਸਾਥੀਆਂ ਸਮੇਤ ਬਸਪਾ ਪਾਰਟੀ ਨੂੰ ਅਲਵਿਦਾ ਕਹਿ ਕੇ ਸ੍ਰੋਮਣੀ ਅਕਾਲੀਦਲ ਵਿੱਚ ਸ਼ਾਮਲ ਹੋ ਗਏ ਹਨ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਨੇ ਬੋਲਦਿਆਂ ਹੋਇਆਂ ਕਿਹਾ ਕਿ ਸ੍ਰੋਮਣੀ ਅਕਾਲੀਦਲ ਪਾਰਟੀਆਂ ਦੀਆਂ ਨੀਤੀਆਂ ਨੂੰ ਦੇਖਦਿਆਂ ਹੋਇਆਂ ਲੋਕ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਹੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਕਾਂਗਰਸ ਵੱਲੋਂ ਜੋ ਅਕਾਲੀ ਵਰਕਰਾਂ ਤੇ ਨਾਜਾਇਜ਼ ਮਾਮਲੇ ਦਰਜ ਕੀਤੇ ਜਾ ਰਹੇ ਹਨ, ਸਮੇਂ ਆਉਣ ਤੇ ਉਹਨਾਂ ਦਾ ਜਵਾਬ ਦਿੱਤਾ ਜਾਵੇਗਾ। ਜਦਕਿ ਇਸ ਮੌਕੇ ਤੇ ਬੋਲਦੇ ਹੋਏ ਆਦਮਪੁਰ ਦੇ ਵਿਧਾਇਕ ਪਵਨ ਕੁਮਾਰ ਟੀਨੂ ਨੇ ਕਿਹਾ ਕਿ ਹਲਕਾ ਦੀਨਾਨਗਰ ਵਿੱਚ ਬਸਪਾ ਦੇ ਪੂਰਵ ਜ਼ਿਲ੍ਹਾ ਅਧਿਅਕਸ਼ ਅਤੇ ਰਾਜ ਕਾਰਜਕਾਰਨੀ ਮੈਂਬਰ ਰਮਨ ਕੁਮਾਰ ਆਪਣੇ ਸਾਥੀਆਂ ਸਮੇਤ ਅਕਾਲੀ ਦਲ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਸਪਾ ਪਾਰਟੀ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਏ ਹਨ, ਜਿਸ ਨਾਲ ਸ੍ਰੋਮਣੀ ਅਕਾਲੀਦਲ ਪਾਰਟੀ ਵਿੱਚ ਉਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਲੋਕ ਕਾਂਗਰਸ ਦੀ ਲੋਕ ਮਾਰੂ ਨੀਤੀਆਂ ਤੋਂ ਪਰੇਸ਼ਾਨ ਹੋ ਚੁੱਕੇ ਹਨ ਅਤੇ ਕਾਂਗਰਸ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਦੇਖੋ INSAF TV ਤੇ ਸਾਡੇ ਪੱਤਰਕਾਰ ਆਨੰਦ ਦੀ ਖਾਸ ਰਿਪੋਰਟ।
ਦੀਨਾਨਗਰ ਹਲਕੇ 'ਚ ਰਮਨ ਕੁਮਾਰ ਬਸਪਾ ਪਾਰਟੀ ਨੂੰ ਛੱਡ ਕੇ ਜੋ ਪੰਜਾਬ ਦੀ ਕਾਰਜਕਾਰੀ ਦੇ ਮੈਂਬਰ ਨੇ, ਸਾਥੀਆਂ ਸਮੇਤ ਸ੍ਰੋਮਣੀ ਅਕਾਲੀਦਲ ਵਿੱਚ ਇਹਨਾਂ ਜੁਆਇਨ ਕੀਤਾ ਤੇ ਮੈਂ ਇਹ ਮਹਿਸੂਸ ਕਰਨਾ ਕਿ ਸ੍ਰੋਮਣੀ ਅਕਾਲੀਦਲ ਨੂੰ ਬੜਾ ਵੱਡਾ ਇਸ ਹਲਕੇ ਵਿੱਚ ਬਲ ਮਿਲੇਗਾ, ਕਿਉਂਕਿ ਨੌਜਵਾਨ ਸਾਥੀ ਵੀ ਇਹਦੇ ਨਾਲ ਕਾਫੀ ਜਿਹੜੇ ਨੇ ਉਹ ਸ੍ਰੋਮਣੀ ਅਕਾਲੀਦਲ 'ਚ ਆਏ ਨੇ ਔਰ ਇਹ ਸਮਝਦੇ ਨੇ ਲੋਕ ਦੂਜੀਆਂ ਪਾਰਟੀਆਂ ਦੇ ਜਿਹੜੇ ਸ਼ਾਮਲ ਹੋ ਰਹੇ ਨੇ, ਬੀਜੇਪੀ ਦੇ ਵੀ ਸ਼ਾਮਲ ਹੋਏ ਨੇ ਔਰ ਕਾਂਗਰਸ ਪਾਰਟੀ ਦੇ ਵੀ ਅਗਲੇ ਦਿਨਾਂ ਵਿੱਚ ਹੋਰ ਵੀ ਸਾਬਕਾ ਸਰਪੰਚ, ਸਰਪੰਚ ਅਹੁਦੇਦਾਰ ਸ਼ਾਮਲ ਕਰਾਵਾਂਗੇ, ਕਿਉਂਕਿ ਲੋਕ ਇਹ ਸਮਝਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੇ ਪਹਿਲਾਂ ਵੀ ਪੰਜਾਬ ਦੀ ਸੇਵਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਵੀ ਕੀਤੀ, ਇਹ ਲੋਕ ਹਿੱਤ ਦੀ ਗੱਲ ਕਰਦੇ ਨੇ ਔਰ ਨੀਤੀਆਂ ਜਿਹੜੀਆਂ ਉਹ ਲੋਕ ਹਿੱਤ ਦੀਆਂ ਬਣਾਉਂਦੇ ਨੇ ਤੇ ਪੰਜਾਬ ਉਹਨਾਂ ਦੇ ਵੇਲੇ ਖੁਸ਼ਹਾਲ ਸੀ। ਜਿਹੜੇ ਕਾਲੇ ਕਾਨੂੰਨਾਂ ਦੇ ਖਿਲਾਫ ਹੀ ਬੋਲਦੇ ਨੇ ਔਰ ਚਾਹੁੰਦੇ ਨੇ ਕਿ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬਣਨ, ਲੋਕ ਚਾਹੁੰਦੇ ਨੇ। ਇਸ ਕਰਕੇ ਦੂਜੀਆਂ ਪਾਰਟੀਆਂ 'ਚ ਲੋਕ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ। ਜਿੱਥੋਂ ਤੱਕ ਬੀਜੇਪੀ ਨਾਲ ਸਮਝੌਤਾ ਤੋੜਨ ਦਾ ਸਵਾਲ ਆ, ਕਿਉਂਕਿ ਇਸ ਕਰਕੇ ਅਲੱਗ ਉਹਨਾਂ ਨਾਲ ਹੋਏ ਆ ਕਿ ਕੇਂਦਰ ਨੇ ਜਿਹੜਾ ਕਾਲਾ ਕਾਨੂੰਨ ਬਣਾਇਆ ਉਹ ਕਿਸਾਨੀ ਦੇ ਵਿਰੁੱਧ ਆ। ਜੇ ਕਿਸਾਨੀ ਕਮਜ਼ੋਰ ਹੁੰਦੀ ਆ, ਵਪਾਰੀ ਵੀ ਕਮਜ਼ੋਰ ਹੁੰਦਾ, ਮਜ਼ਦੂਰ ਵੀ ਕਮਜ਼ੋਰ ਹੁੰਦਾ ਆ। ਸੋ ਮੈਂ ਧੰਨਵਾਦ ਕਰਨਾ ਕਿ ਰਮਨ ਕੁਮਾਰ ਦਾ ਜਿਹੜੇ ਬਸਪਾ ਨੂੰ ਛੱਡ ਕੇ ਸਾਡੀ ਪਾਰਟੀ 'ਚ ਆਏ ਨੇ, ਅਸੀਂ ਬਣਦਾ ਸਤਿਕਾਰ ਮਾਣ ਆਪਣੀ ਪਾਰਟੀ ਦਾ ਦੇਵਾਂਗੇ ਔਰ ਮੈਂ ਜੀ ਆਇਆਂ ਕਹਿੰਦਾ। ਉਹ ਲੋਕਾਂ ਨੇ ਹੁਣ ਹਿਸਾਬ ਇਹਨਾਂ ਕੋਲ 22 ਦੇ ਵਿੱਚ ਲੈਣਾ ਆ ਤੇ ਅੱਗੇ ਵੀ ਪਾਰਲੀਮੈਂਟ ਜਿਹੜੀ ਇਹ ਚੋਣ ਹੋਈ ਆ, ਉਦੋਂ ਤੇ ਵੇਖੋ ਇਹ ਅਸੈਂਬਲੀ ਦੀਆਂ ਚੋਣਾਂ ਵਿੱਚ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਕਾਂਗਰਸ ਸਰਕਾਰ ਬਣ ਗਈ। ਜੋ ਫਾਰਮ ਭਰੇ ਗਏ ਸੀਗੇ ਨੌਕਰੀ ਦੇ, ਪੈਨਸ਼ਨਾਂ ਵਧਾਉਣ ਦੇ, ਸ਼ਗਨ ਸਕੀਮ ਵਧਾਉਣ ਦੇ, ਮੋਬਾਈਲ ਦੇਣ ਦੇ, ਕਈ ਵਾਅਦੇ ਕੀਤੇ ਗਏ, ਝੂਠੀ ਸਹੁੰ ਵੀ ਕੈਪਟਨ ਸਾਹਿਬ ਨੇ ਖਾਧੀ। ਤੇ ਉਦੋਂ ਸਰਕਾਰ ਬਣਨ ਲਈ ਇਹ ਜਿੱਤ ਵੀ ਗਏ, ਪਰ ਪਾਰਲੀਮੈਂਟ 'ਚ ਵੇਖ ਲਓ 30-32 ਹਜ਼ਾਰ 'ਚ ਇਹ ਹਲਕਾ ਜਿਹੜਾ ਕਾਂਗਰਸ ਦਾ ਡਾਊਨ ਗਿਆ ਤੇ ਲੋਕ ਇਹ ਸਮਝ ਚੁੱਕੇ ਨੇ। ਬਾਕੀ ਪਰਚਿਆਂ ਦਾ ਹਿਸਾਬ ਜਿਹੜੇ ਉਹ ਸਾਡੇ ਬੰਦੇ ਜ਼ਿਆਦਤੀ ਕਰ ਰਹੇ ਨੇ, ਇਹਦਾ ਹਿਸਾਬ ਉਹਨਾਂ ਕੋਲੋਂ ਲਵਾਂਗੇ ਜਦੋਂ 22 ਵਿੱਚ ਸਰਕਾਰ ਬਣਨੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਨਾ, ਤੇ ਫਿਰ ਕਾਂਗਰਸੀ ਵਰਕਰ ਜਿਹੜੇ ਕਰਾ ਰਹੇ ਨੇ, ਇਹਨਾਂ ਕੋਲ ਹਿਸਾਬ ਲਿਆ ਜਾਏਗਾ।
ਹਲਕਾ ਦੀਨਾਨਗਰ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਰਮਨ ਕੁਮਾਰ ਜੀ ਅਤੇ ਉਹਨਾਂ ਦੇ ਸਾਥੀ, ਜਿਹੜੇ ਪਹਿਲਾਂ ਬੀਐਸਪੀ ਦੇ ਜ਼ਿਲ੍ਹਾ ਪ੍ਰਧਾਨ ਸਨ ਤੇ ਹੁਣ ਬੀਐਸਪੀ ਦੇ ਪੰਜਾਬ ਦੇ ਕਾਰਜਕਾਰੀ ਮੈਂਬਰ ਆ, ਉਹਨਾਂ ਨੇ ਅੱਜ ਬੀਐਸਪੀ ਛੱਡ ਕੇ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕੀਤੀ ਆ। ਅਸੀਂ ਅੱਜ ਮੈਂ ਤੇ ਸਾਡੇ ਸਤਿਕਾਰਯੋਗ ਗੁਰਬਚਨ ਸਿੰਘ ਬੱਬੇਵਾਲੀ ਸਾਹਿਬ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ, ਅਸੀਂ ਅੱਜ ਉਹਨਾਂ ਨੂੰ ਵਿਧੀਵਤ ਤਰੀਕੇ ਨਾਲ ਸ਼ਾਮਲ ਕਰਾਉਣ ਵਾਸਤੇ ਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਅੱਜ ਇੱਥੇ ਆਏ ਹਾਂ। ਤੇ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਆ, ਕਿਉਂਕਿ ਲੋਕ ਹੁਣ ਕਾਂਗਰਸ, ਬੀਜੇਪੀ ਤੇ ਨੈਸ਼ਨਲ ਪਾਰਟੀਆਂ ਤੋਂ ਅੱਕ ਗਏ ਆ, ਕਿਉਂਕਿ ਇਹ ਪਾਰਟੀਆਂ ਪੰਜਾਬ ਦੇ ਵਿਰੁੱਧ ਆ, ਪੰਜਾਬ ਦੇ ਵਿਰੁੱਧ ਕਾਲੇ ਕਾਨੂੰਨ ਪਾਸ ਕਰ ਰਹੀਆਂ। ਤੇ ਕਾਂਗਰਸ ਪਾਰਟੀ ਨੇ ਜਿਹੜੇ 2017 'ਚ ਵਾਅਦੇ ਕੀਤੇ ਸੀ ਲੋਕਾਂ ਨਾਲ ਵੋਟਾਂ ਵੇਲੇ, ਉਹ ਸਾਰਿਆਂ ਵਾਅਦਿਆਂ ਤੋਂ ਮੁੱਕਰ ਗਈ ਆ। ਕਿਸੇ ਨੂੰ ਘਰ ਘਰ ਨੌਕਰੀ ਨਹੀਂ ਮਿਲੀ, ਕਿਸੇ ਦਾ ਕੋਈ ਕਰਜ਼ਾ ਮਾਫ ਨਹੀਂ ਹੋਇਆ। ਸੋ ਜਿੰਨੇ ਵੀ ਵਾਅਦੇ ਸੀ ਸਾਰੇ ਖਤਮ ਹਵਾ 'ਚ ਹੋ ਗਏ ਆ। ਤੇ ਹੁਣ ਲੋਕ ਪੰਜਾਬ ਦੇ ਇਕੱਠੇ ਹੋ ਰਹੇ ਆ, ਸਾਰੇ ਵਰਗ, ਸਾਰੇ ਭਾਈਚਾਰੇ, ਉਹ ਵਿਸ਼ਵਾਸ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਤੇ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ, ਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਕਿਉਂਕਿ ਉਹ ਜੋ ਕਹਿੰਦੇ ਆ ਕਰਕੇ ਦਿਖਾਉਂਦੇ ਆ। ਤੁਸੀਂ ਪਿਛਲੀ ਸਰਕਾਰ ਦੀਆਂ ਪ੍ਰਾਪਤੀਆਂ ਦੇਖ ਲਓ, ਕਿਸਾਨੀ ਦੇ ਕੰਮ ਕੀਤੇ, ਦੱਬੇ ਕੁਚਲੇ ਲੋਕਾਂ ਦੇ ਵੈਲਫੇਅਰ ਦੇ ਕੰਮ ਕੀਤੇ, ਯਾਦਗਾਰਾਂ ਬਣਾਈਆਂ, ਵਿਰਾਸਤੀ ਯਾਦਗਾਰਾਂ ਬਣਾਈਆਂ, ਧਾਰਮਿਕ ਯਾਦਗਾਰਾਂ ਬਣਾਈਆਂ। ਸਾਡੇ ਵੇਲੇ ਕਾਲਜਾਂ 'ਚ ਪੜ੍ਹਾਈ ਦਾ ਕਿੰਨਾ ਚੰਗਾ ਮਾਹੌਲ ਸੀ, ਕਿੰਨੇ ਸ਼ਡਿਊਲ ਕਾਸਟ ਬੱਚੇ ਜਿਹੜੇ 4 ਲੱਖ ਤੋਂ ਵੱਧ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਫਾਇਦਾ ਲੈ ਰਹੇ ਸੀ, ਅੱਜ ਉਹ ਅੱਧੇ ਰਹਿ ਗਏ ਆ, ਕਿਉਂਕਿ ਇਹਨਾਂ ਦੇ ਮੰਤਰੀ ਆਪਣੇ ਭ੍ਰਸ਼ਟਾਚਾਰ ਕਰ ਗਏ, ਉਹ ਸਾਰੇ ਫੀਸਾਂ ਦੇ ਪੈਸੇ ਖਾ ਗਏ। ਇਸ ਕਰਕੇ ਲੋਕ ਅੱਜ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਰਹੇ ਆ। ਮੈਂ ਰਮਨ ਜੀ ਦਾ, ਉਹਨਾਂ ਦੇ ਸਾਥੀਆਂ ਦਾ ਬਹੁਤ
ਇਸ ਮੌਕੇ ਤੇ ਬਸਪਾ ਨੂੰ ਛੱਡ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਏ ਰਮਨ ਕੁਮਾਰ ਨੇ ਕਿਹਾ ਕਿ ਅਕਾਲੀ ਦਲ ਕਿਸਾਨ ਹਿਤੈਸ਼ੀ ਪਾਰਟੀ ਹੈ। ਜੋ ਕੇਂਦਰ ਸਰਕਾਰ ਨੇ ਖੇਤੀ ਕਾਨੂੰਨ ਪਾਸ ਕੀਤੇ ਸਨ, ਉਸ ਖਿਲਾਫ ਅਕਾਲੀ ਦਲ ਨੇ ਆਪਣਾ ਸਟੈਂਡ ਸਪਸ਼ਟ ਕੀਤਾ ਸੀ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੇ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਚਲਦਿਆਂ ਕੇਂਦਰੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦੇ ਦਿੱਤਾ ਸੀ ਅਤੇ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੀਜੇਪੀ ਦੇ ਨਾਲ ਗਠਬੰਧਨ ਵੀ ਤੋੜ ਦਿੱਤਾ ਸੀ। ਇਸ ਤੋਂ ਸਾਫ਼ ਦਿਖਾਈ ਦਿੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਹੈ, ਇਸ ਲਈ ਪ੍ਰਭਾਵਿਤ ਹੋ ਕੇ ਉਹਨਾਂ ਨੇ ਇਸ ਪਾਰਟੀ ਵਿੱਚ ਉਹ ਸ਼ਾਮਲ ਹੋਏ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਪਾਰਟੀ ਦੇ ਲਈ ਦਿਨ ਰਾਤ ਮਿਹਨਤ ਕਰਨਗੇ।
ਪਿਛਲੇ ਕੁਝ ਸਮੇਂ ਤੋਂ ਦੇਸ਼ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਐਮਰਜੈਂਸੀ ਵਰਗੇ ਹਾਲਾਤ ਦੇਸ਼ ਦੇ ਬਣਾਤੇ ਬੀਜੇਪੀ ਨੇ, ਔਰ ਪੰਜਾਬ ਦੇ ਵਿੱਚ ਕਿਸਾਨ ਸੜਕਾਂ ਦੇ ਉੱਤੇ ਹੈ, ਦਲਿਤ ਬੱਚਿਆਂ ਦਾ ਭਵਿੱਖ ਖਤਰੇ ਦੇ ਵਿੱਚ ਹੈ। ਔਰ ਮੈਂ ਇਹ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਵਾ ਉਹ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਸਭ ਤੋਂ ਪਹਿਲਾਂ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਅਲਾਇੰਸ ਨੂੰ ਅਸਤੀਫਾ ਦੇ ਦਿੱਤਾ ਆਪਣਾ ਵਜ਼ੀਰੀ ਤੋਂ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੇ 2.5 ਦਹਾਕਿਆਂ ਦਾ ਅਲਾਇੰਸ ਜਿਹੜਾ ਸੀਗਾ, ਉਹ ਪੰਜਾਬ ਦੇ ਹਿੱਤਾਂ ਲਈ ਜਿਹੜਾ ਉਹ ਅਲਾਇੰਸ ਤੋੜ ਦਿੱਤਾ। ਤਾਂ ਸਾਨੂੰ ਇਹ ਲੱਗਦਾ ਹੈ ਕਿ ਜੋ ਗੁਰਬਾਣੀ ਦਾ ਸੰਦੇਸ਼ ਆ, ਸ਼੍ਰੋਮਣੀ ਅਕਾਲੀ ਦਲ ਉਸ ਸੰਦੇਸ਼ ਨੂੰ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਉਸ ਸੰਦੇਸ਼ ਦੀ ਜਿਹੜੀ ਆ ਉਹ ਉਸ ਸੰਦੇਸ਼ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਪੰਜਾਬ ਦੇ ਅੰਦਰ ਦਲਿਤਾਂ ਦੀ ਔਰ ਕਿਸਾਨਾਂ ਦੀ, ਮਜ਼ਦੂਰਾਂ ਦੀ ਜਿਹੜੀ ਸਮਝ ਵਾ, ਉਹ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਉਹਨਾਂ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਅਸੀਂ ਬਸਪਾ ਨੂੰ, ਮੈਂ ਆਪਣੇ ਸਾਥੀਆਂ ਸਮੇਤ ਬਸਪਾ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਿਆ।